ਆਪਾਂ ਮਲਕੀਤ ਨੂੰ ਕਹਾਂਗੇ ਇੱਥੇ ਲੜ ਪੂ ਕੋਈ ਹੋਰ। ਆਪਾਂ
ਦੇਖ ਕਿੰਨਾ ਦਰਖਤ ਖਾਨਾ ਮੱਚ ਗਿਆ ਯਾਰ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ।
ਪਿੰਡ ਮੰਡੀਕਲਾਂ ਜੀ ਅੱਜ ਅੱਗ ਲੱਗਣ ਦੇ ਨਾਲ ਖੜੇ ਹੋਏ ਟਾਂਗਰ ਦਾ ਬਹੁਤ ਨੁਕਸਾਨ ਹੋਇਆ ਤੇ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ। ਦੱਸਿਓ ਬਾਈ ਵੀ ਕਦੋਂ ਕੁ ਅੱਗ ਲੱਗੀ ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਬਾਈ, ਇਹ ਤਕਰੀਬਨ 11 ਕੁ ਵਜੇ ਲੱਗੀ ਅੱਗ। ਇਹ ਇੱਧਰ ਪਿੱਥੋਂ ਵਾਲੀ ਸਾਈਡ ਲੱਗੀ ਸੀਗੀ।
ਠੀਕ ਹੈ ਜੀ।
ਪਿੱਥੋਂ ਵਾਲੀ ਸਾਈਡ ਲੱਗ ਕੇ
ਇੱਧਰ ਹੋ ਜਾਓ ਬਾਈ।
ਪਿੱਥੋਂ ਵਾਲੀ ਸਾਈਡ ਲੱਗ ਕੇ ਫਿਰ ਇੱਧਰ ਟਾਂਗਰ ਖੜਾ ਸੀਗਾ, ਤੂੜੀ ਬਣਾਉਣ ਵਾਲੀ ਸੀਗੀ।
ਠੀਕ ਹੈ ਜੀ।
ਤੂੜੀ ਉਹ ਹਵਾ ਵਿੱਚ ਪੈ ਗਈ, ਉਹ ਟਾਂਗਰ ਨੂੰ ਸਾਰੇ ਨੂੰ ਅੱਗ ਲੱਗ ਗਈ।
ਠੀਕ ਹੈ ਜੀ।
ਇੱਥੇ ਤਕਰੀਬਨ ਨੁਕਸਾਨ ਹੋ ਗਿਆ ਕਿਸਾਨਾਂ ਦਾ ਬਹੁਤ, 200-250 ਕਿੱਲਾ ਮੱਚ ਗਿਆ।
ਠੀਕ ਹੈ ਬਾਈ।
ਤੇ ਹਲੇ ਬੁਝਾ ਰਹੇ ਹੈਗੇ, ਫਾਇਰ ਬ੍ਰਿਗੇਡ ਵੀ ਆ ਰਹੀ ਹੈਗੀ, ਬੁਝਾਈ ਜਾਂਦੇ ਜੀ।
ਤੇ ਬਾਈ ਇਹ ਜਿਹੜਾ ਜਿੰਨੇ ਆਪਣੇ ਭਰਾ ਲੱਗੇ ਹੋਏ ਸਾਰੇ ਪਿੰਡ ਵੱਲੋਂ ਹੀ ਤੁਸੀਂ ਆਪ?
ਪਿੰਡ ਵੱਲੋਂ ਹੀ, ਪਿੰਡ ਵੱਲੋਂ ਹੀ, ਹਾਂ।
ਪ੍ਰਸ਼ਾਸਨ ਵੱਲੋਂ ਫਾਇਰ ਬ੍ਰਿਗੇਡ ਤੁਹਾਡੇ ਕੋਲ ਇੱਕ ਆ ਗਈ?
ਹਾਂ, ਇੱਕ ਆ ਗਈ। ਬਾਕੀ ਸਪਰੇਅ ਵਾਲੇ ਢੋਲ ਵੀ ਹੈਗੇ, ਪਿੱਛੇ ਲੱਗੀ ਪਈ ਅੱਗ, ਉਹ ਤੁਸੀਂ ਦੇਖ ਸਕਦੇ ਹੋ, ਉੱਧਰਲੀ ਸਾਈਡ ਕਰੋ ਮਾੜਾ ਜਿਹਾ। ਉਹ ਲੱਗੀ ਪਈ ਆ, ਉਹ ਪਿੰਡ ਵਾਲੀ ਸਾਈਡ ਉੱਧਰ ਵੀ ਲੱਗੀ ਪਈ ਹੈਗੀ। ਬਾਕੀ ਆ ਟਰੈਕਟਰ ਵੀ ਹੈਗੇ ਹੈਗੇ।
ਠੀਕ ਹੈ ਬਾਈ।
ਸਪਰੇਅ ਵਾਲੇ ਢੋਲ ਵੀ ਹੈਗੇ। ਇੱਧਰ ਹੀ ਉਹ 10 ਉਹ ਸਫੈਦੇ ਮੱਚੇ ਵਾ ਸਾਰੇ, ਉਹ ਦੇਖੋ ਤੁਸੀਂ।
ਲਗਭਗ 100 ਕਿੱਲੇ।
ਪਿੱਛੋਂ ਵੀ ਸਾਈਡ ਇੱਕ ਆਈ ਹੈਗੀ।
ਮੱਚ ਗਿਆ ਬਾਈ ਯਾਰ, 100, 125 ਕਿੱਲਾ ਮੱਚ ਗਿਆ ਸਾਰਾ। ਸਾਰਾ ਮੱਚ ਗਿਆ, ਸਾਰੇ ਦਰਖਤ ਮੱਚ ਗਏ ਬਾਈ ਯਾਰ ਵਾਢੇ ਨਾਲ।
ਉਹ ਤੇ ਜਾਨਵਰ ਸੀਗੇ ਦੋ ਹੋਣਗੇ, ਉਹ ਵਿੱਚ ਜਾਨਵਰ ਹੀ ਮੱਚੇ ਹੋਣਗੇ ਉਹ ਸਫੈਦਾਂ 'ਚ, ਉਹ ਦੇਖੋ ਉੱਥੇ।
ਉਹ ਸਾਰੇ ਸਫੈਦੇ ਸੀਗੇ ਇਕੱਠੇ ਸਾਰੇ, ਉਹਨਾਂ ਜੱਗਰੀ ਦੇ ਜਾਨਵਰ ਸੀਗੇ ਸਾਰੇ ਬਾਬਾ ਜੀ।
ਬੱਚਾ ਕਿ ਤਿੱਤਰਾਂ ਦਾ ਬੱਚਾ, ਸਾਰੇ ਮੱਚ ਗਏ।
ਇਹ ਅੱਗ ਬਾਈ ਪਿੰਡ ਪਿੱਥੋਂ ਕੰਨੀਓਂ ਆਈ ਆ?
ਪਿੱਥੋਂ ਨੂੰ ਆਈ ਆ ਬਾਈ, ਪਿੱਥੋਂ ਨੂੰ।
ਪਿੱਥੋਂ ਕਿੰਨੇ ਆਈ ਆ? ਸਾਰਾ ਕੁਝ ਮੱਚ ਗਿਆ ਇੱਥੇ ਨਾ ਭਾਣਾ।
100, 150 ਕਿੱਲਾ ਬਾਈ ਪਿੰਡ ਦਾ, ਕਿਹੜਾ ਪਿੰਡ ਵਾਲੇ ਨੇ ਕੰਟਰੋਲ ਕਰ ਲਈ ਬਾਈ।
ਮੋਟਰਾਂ ਦੀਆਂ ਕੇਬਲਾਂ।
ਮੋਟਰਾਂ ਦੀਆਂ ਕੇਬਲਾਂ ਵੀ ਮੱਚ ਗਈਆਂ, ਟਰਾਂਸਫਾਰਮਰ।
ਤੇ ਬਾਈ ਫਿਰ ਇਹ ਨੁਕਸਾਨ ਦੀ ਭਰਪਾਈ ਇਹਦਾ ਜ਼ਿੰਮੇਵਾਰ?
ਜ਼ਿੰਮੇਵਾਰ ਹੁਣ ਸਰਕਾਰ ਤੋਂ ਉਹ।
ਸਰਕਾਰ ਦੀ ਜ਼ਿੰਮੇਵਾਰੀ।
ਸਰਕਾਰ ਦੀ ਵੀ ਹੈਗੀ ਹੈ, ਪਰ ਜਿਹੜੇ ਬੰਦਿਆਂ ਨੇ ਅੱਗ ਲਾਈ ਆ, ਹਵਾ ਦੇਖਣੀ ਸੀ ਉਹਨਾਂ ਨੇ।
ਹੈਗਾ ਬਾਈ।
ਜੁਰਮਾਨਾ ਹੋਣਾ ਚਾਹੀਦਾ।
ਜੁਰਮਾਨਾ ਹੋਣਾ ਚਾਹੀਦਾਗਾ।
ਵੀ ਗਾਹਾਂ ਸੀ ਉਹਨਾਂ ਦਾ ਨੁਕਸਾਨ ਕਰ
ਅਣਗਹਿਲੀ 'ਚ ਅੱਗ ਲਾਈ ਉਹਨਾਂ ਨੇ।
ਇਹਦਾ ਬੰਦੇ ਮੱਚ ਗਏ ਸੀ ਬਾਈ, ਬੰਦੇ ਮਸਾਂ ਬਚੇ ਆ, ਭੱਜ ਕੇ ਭਾਵੇਂ ਬੰਦੇ ਬਚਤ ਰਹਿ ਗਈ।
ਰੌਲਾ ਪੈ ਗਿਆ ਸੀ ਬਾਈ, ਬੰਦੇ ਮਸਾਂ ਬਚਾਏ ਆ ਦੋ, ਰੌਲਾ ਪੈ ਗਿਆ, ਮਸਾਂ ਮਸਾਂ ਜਾਨ ਤੇ ਭੱਜ ਗਏ।
ਅੱਗ ਚੋਂ ਚੱਕ ਕੇ ਬਚਾਇਆ ਬੰਦੇ ਦੋ ਵਿੱਚ ਟਰੈਕਟਰ ਮਾ।
ਉਹਦੇ ਪਰਚਾ ਪਾਓ ਯਾਰ, ਅਸੀਂ ਗਵਾਹੀ ਦਿੰਦੇ ਆ, ਉਹਦੇ ਪਰਚਾ ਪਾਓ।
ਅੱਗ ਲਾ ਕੇ ਭੱਜ ਕੇ ਟਰੈਕਟਰ ਲੈ ਕੇ ਤਾਹਾਂ ਚੜ੍ਹੇ, ਇਹ ਚੜ੍ਹ ਕੇ ਉਦੋਂ ਬਾਅਦ ਭੱਜ ਗਏ ਜਦੋਂ ਤੇਰੇ ਵਾਲੀ ਲਾਟ ਨਿਕਲ ਗਈ ਬਾਈ।
ਪਰਚਾ ਪਾਓ ਬਾਈ ਉੱਤੇ ਯਾਰ, ਸਿੱਧੀ ਜਿਹੀ ਗੱਲ ਆ, ਨੁਕਸਾਨ ਦੇ।
800 ਬੰਦਾ।
ਅਣਗਹਿਲੀ ਆ ਉਹਦੀ ਬਾਈ, ਅਣਗਹਿਲੀ ਕਰਕੇ ਲੱਗੀ ਆ।
ਅਣਗਹਿਲੀ ਕਰਕੇ ਲੱਗੀ ਆ ਬਾਈ, ਹੋਰ ਕੀ ਆ। ਅੱਗ ਲਾ ਕੇ ਭੱਜ ਗਏ ਲੈ ਕੇ।
ਕਿੰਨੇ ਟਾਂਗਰ ਦਾ ਨੁਕਸਾਨ ਹੋਇਆ, ਕਿੰਨੇ ਜਾਨਵਰਾਂ ਦਾ?
ਬਾਈ, ਸਾਰਾ ਡੰਗਰ ਪਿਆ ਸੀ, ਆਹੀ ਦਾ ਪਿਆ ਸੀ ਸਾਰਾ ਡੰਗਰ, ਸਾਰੇ ਘਰਾਂ ਦੇ ਪਿਆ ਸੀ ਇੱਥੇ।
ਬਾਈ, ਪਿੱਛੋਂ ਦੇ ਸੀ ਬਾਈ ਉਹ। ਬੰਦੇ ਨੇ ਅੱਗ ਲਾਈ ਆ ਯਾਰ, ਉਹ ਸਾਹਮਣੇ 855 ਟਰੈਕਟਰ ਸੀ ਉਹਦੇ ਕੋਲੇ, ਉਹਦੇ ਪਰਚਾ ਹੋਣਾ ਚਾਹੀਦਾ। ਜਾਨਵਰ ਮੱਚਿਆ, ਦਰਖਤ ਮੱਚਿਆ। ਕਿੰਨੇ ਦੇਖੋ ਬਾਈ, ਸਾਰੇ ਦਰਖਤ ਦਿਖਾਓ ਯਾਰ, ਆਹ ਦੇਖੋ ਕਿੰਨੇ ਦਰਖਤ ਤੇ ਜਾਨਵਰ ਮੱਚਿਆ।
ਜਾਨਵਰ ਕਿੰਨੇ ਹੋਣਗੇ? ਕਿੰਨੇ ਬੱਚੇ ਹੋ ਗਏ?
100 ਕਿੱਲੇ ਦੇ ਨੇੜੇ ਹੋਊ ਨਾ ਬਾਈ?
ਬਾਈ, 100, 125, 150 ਕਿੱਲੇ ਦੇ ਲਵੇ ਤਵੇ ਆ ਬਾਈ। ਕਿੱਲੇ ਤੋਂ ਬਾਹਰ ਐ ਬਾਈ, ਲੰਮੀ ਨਿਗਾਹ ਮਾਰੋ।
ਉਧਰੋਂ ਹਾਂ ਮੈਂ ਬਣਾ ਕੇ ਲੈ ਕੇ ਆਇਆ ਬਾਈ, ਮੋਟਰਸਾਈਕਲ ਤੇ ਬਣਾ ਕੇ ਲੈ ਕੇ ਆਇਆ ਸੀ ਉਧਰੋਂ।
ਬਾਈ ਬਣ ਕੇ ਯਾਰ, ਜਿਹੜਾ ਵੀ ਕੋਈ ਭਰਾ ਆਪਦੀ ਟਾਂਗਰ ਨੂੰ ਅੱਗ ਲਾਉਂਦਾ, ਕਿਸੇ ਚੀਜ਼ ਨੂੰ ਵੀ ਐਂ ਨਾ ਕਰਿਆ ਕਰੋ।
ਤੜਕੇ ਲਾ ਲਓ ਸਦੇਹਾ।
ਇਹਨਾਂ ਬਾਈਆਂ ਦਾ ਹੁਣ ਵਿਚਾਰਿਆਂ ਦਾ 100 ਕਿੱਲੇ ਤੋਂ ਉੱਤੇ ਨੁਕਸਾਨ ਹੋ ਗਿਆ ਬਾਈ, ਉਹਦਾ ਜ਼ਿੰਮੇਵਾਰ ਦੱਸ ਦਿਓ ਕੌਣ ਹੈਗਾ? ਜਿਹੜੇ ਵਿੱਚ ਜਾਨਵਰ ਮੱਚ ਗਏ, ਪੰਛੀਆਂ ਦਾ ਨੁਕਸਾਨ ਹੋ ਗਿਆ, ਇਹਨਾਂ ਨੇ ਟਾਂਗਰ ਤੂੜੀ ਬਣਾਉਣੀ ਸੀ ਸਾਰਿਆਂ ਨੇ ਵਿਚਾਰਿਆਂ ਨੇ। ਆਪਾਂ ਨੂੰ ਪਤਾ ਜ਼ਿਮੀਂਦਾਰ ਭਰਾ ਆਪਣਾ 6 ਮਹੀਨੇ ਮਿਹਨਤ ਕਰਦਾ ਹਨਾ, ਤੇ ਆਪਾਂ ਆਪਦੀ ਇੱਕ ਮਿੰਟ 'ਚ ਅੱਗ ਲੱਗੇ ਉਹ ਤੁਰ ਜਾਂਦੇ ਹਾਂ। ਇਹ ਤਾਂ ਨਹੀਂ ਦੇਖਿਆ ਵੀ ਨੁਕਸਾਨ ਕਿੰਨਾ ਹੋ ਗਿਆ ਗਾਹਾਂ ਉਹਨਾਂ ਦਾ। ਇਹ ਪਿੰਡ ਮੰਡੀ ਕਲਾਂ ਦੇ ਬਾਈ ਸਾਰੇ ਭਰਾ ਗਏ, ਇਹਨਾਂ ਨੇ ਦੱਸਿਆ ਵੀ ਪਿੱਥੋਂ ਪਿੰਡ ਦਾ ਬੰਦਾ, ਨਾਂ ਪਤਾ ਬਾਈ ਉਹਦਾ ਕਿਸੇ ਨੂੰ ਕੁਛ? ਇਹ ਪਿੰਡ ਮੰਡੀ ਕਲਾਂ ਅੱਗ ਲੱਗੀ ਹੈ ਵੀਰੇ, ਪਿੱਥੋਂ ਦੇ ਬੰਦੇ ਨੇ ਲਾਈ ਆ, ਉਹਦੇ ਬਾਅਦ ਨੂੰ ਲਾਈ ਤੇ ਇਸ ਤੋਂ ਬਾਅਦ ਇਹਨਾਂ ਦਾ 100-150 ਕਿੱਲੇ ਦਾ ਨੁਕਸਾਨ ਹੋ ਗਿਆ। ਵਿਚਾਰਿਆਂ ਨੇ ਆਪ ਰਲ ਮਿਲ ਕੇ ਆਪਦਾ ਹੰਭਲਾ ਮਾਰ ਕੇ ਅੱਗ ਬੁਝਾਈ ਆ।
ਉਹ ਦੇਖ ਜੀ, ਉਹ ਵੀ ਚੱਲੀ ਜਾਂਦੀ ਹੈ ਬਈ, ਉਹ ਦੇਖ।
ਸਾਰੇ ਪਾਸੇ ਲੱਗੇ ਪਏ ਆ ਬੁਝਾਉਣ ਵਾਸਤੇ। ਹੌਲੀ ਚੱਲ ਬਾਈ। ਦੇਖਦਾ ਲੈ ਤੂੰ ਕਿੱਥੋਂ ਲੱਗਿਆ ਹੋਇਆ ਕੰਮ ਆ, ਦੇਖ। ਹੌਲੀ ਚੱਲ।
ਜਮਾਂ ਗਾਂਹ ਖੜ੍ਹੇ ਆਂ ਅਸੀਂ ਜਿੱਥੇ ਅੱਗ ਲੱਗੀ ਹੋਈ ਹੈ।
ਕਿੱਧਰ ਟੱਪ ਗਈ?
ਤੂੰ ਆ ਮੋਟਰ ਜਿਹੀ ਕੋਲੇ ਆ ਜਿੱਥੇ ਬਲਦ ਜਿਹਾ ਪਿਆ।